ਅਮਰੀਕਾ ਵੱਲੋਂ ਜਿਹੜੇ ਭਾਰਤੀਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਪਹਿਲਾਂ ਤਾਂ ਜਲੀਲ ਕੀਤਾ ਜਾ ਰਿਹਾ ਸੀ ਹਥਕੜੀਆਂ ਲਾ ਕੇ ਪੈਰਾਂ 'ਚ ਜੰਜੀਰਾਂ ਲਾ ਕੇ ਪੰਜਾਬ ਨੂੰ ਪਤਾ ਨਹੀਂ ਕਿਹੜੀ ਸਾਜ਼ਿਦ ਦੇ ਤਹਿਤ ਅਮਰੀਕਰ ਆਰਮੀ ਦੇ ਜਹਾਜ਼ ਪੰਜਾਬ ਵਿੱਚ ਉਤਾਰੇ ਜਾਂਦੇ ਨੇ ਹਾਲਾਂਕਿ ਹੋਰ ਸੂਬਿਆਂ ਦੇ ਵਿਅਕਤੀਬੱਧ ਸੀ ਤੇ ਹੁਣ ਜਿਹੜਾ ਜਹਾਜ਼ ਆਇਆ ਕੱਲ ਉਹਦੇ 'ਚ ਇੱਕ ਸਿੱਖ ਨੌਜਵਾਨ ਦੀ ਦਸਤਾਰ ਸਿਰ ਤੇ ਨਹੀਂ ਜਿਹਨੂੰ ਦੇਖ ਕੇ ਬਹੁਤ ਹੀ ਦੁੱਖ ਲੱਗਿਆ ਕਿ ਭਾਰਤ ਦਾ ਪ੍ਰਧਾਨ ਮੰਤਰੀ ਅਮਰੀਕਾ ਦੇ ਰਾਸ਼ਟਰਪਤੀ ਨੂੰ ਮਿਲਦਾ ਫਿਰਦਾ ਹੋਵੇ ਤੇ ਇੱਕ ਸਿੱਖ ਦੀ ਦਸਤਾਰ ਲਾ ਕੇ ਨੰਗੇ ਸਿਰ ਉਹਨੂੰ ਉਥੋਂ ਲੈ ਕੇ ਆਉਣਾ ਫਿਰ ਇਥੇ ਅੰਮ੍ਰਿਤਸਰ 에어ਪੋਰਟ ਤੇ ਤਾਰਨਾ ਤੇ ਉਸ ਨੌਜਵਾਨ ਦੀ ਫੋਟੋ ਸਾਹਮਣੇ ਆਈ ਆ ਇਹ ਬਹੁਤ ਹੀ ਮਦਭਾਗਾ ਮੈਂ ਸਮਝਦਾ ਕਿ ਇਹ ਕਮਜ਼ੋਰ ਸਰਕਾਰ ਮੈਂ ਕਹਿ ਸਕਦਾ ਆਪਣਾ ਮੁੱਖ ਮੰਤਰੀ ਵੀ ਮਾਨਯੋਗ ਕੋਮਨਤ ਮਰ ਸਾਹਿਬ ਥੇਰਾ ਰੋਲਾ ਪਾ ਰਿਹਾ ਕੱਲ ਦਾ ਪਹਿਲਾ ਜਹਾਜ਼ ਆਇਆ ਪਹਿਲਾਂ ਕੁਝ ਨਹੀਂ ਬੋਲਿਆ ਹੁਣ ਦਿੱਲੀ ਚ ਹਾਰਨ ਤੋਂ ਬਾਅਦ ਹੁਣ ਬਹੁਤ ਕੱਲ ਵੱਡੇ ਵੱਡੇ ਬਿਆਨ ਦੇ ਰਿਹਾ ਸੀ ਪਰਮਾਨ ਸਾਹਿਬ ਸਾਨੂੰ ਪਤਾ ਕਿ ਤੁਸੀਂ ਵੀ ਕਿਉਂ ਖਿਚੜੀਓ ਅੱਜ ਕੱਲ ਕੇਂਦਰ ਦੇ ਨਾਲ ਮੈਂ ਸਮਝਦਾ ਇਹ ਬਹੁਤ ਵੱਡੀ ਕਮਜ਼ੋਰੀ ਕਿ ਪਹਿਲਾਂ ਤਾਂ ਜਹਾਜ਼ ਪੰਜਾਬ ਵਿੱਚ ਤਰ੍ਹਾਂ ਜਾਣੇ ਤੇ ਕੇਂਦਰ ਸਰਕਾਰ ਦੀ ਕਮਜ਼ੋਰੀ ਕਿ ਇੱਕ ਸਿੱਖ ਨੂੰ ਬਿਨਾਂ ਦਸਤਾਰ ਤੋਂ ਇੱਥੇ ਉਤਾਰਿਆ ਜਾਣਾ ਤੇ ਹੁਣ ਤੱਕ ਕੋਈ ਬਿਆਨ ਨਾ ਆਉਣਾ ਖਾਸ ਕਰਕੇ ਜਿਹੜੇ ਦਸਤਾਰਾ ਬੰਨੀ ਅੱਜ ਕੇਂਦਰ ਸਰਕਾਰ ਦੇ ਨਾਲ ਆੜੀਆਂ ਪਾਈ ਫਿਰਦੇ ਨੇ ਮੇਰੀ ਬੇਨਤੀ ਆ ਬੋਲੋ ਇੱਥੇ ਹੁਣ ਤੁਹਾਡੀ ਜਵਾਨੀ ਖੁੱਲਦੀ ਕੀ ਹੁਣ ਤੱਕ ਕੋਈ ਬਿਆਨ ਕੋਈ ਗੱਲ ਅਮਰੀਕਾ ਤੱਕ ਕੀਤੀ ਹੁੰਦਾ ਕਹਿੰਦੇ ਕਿ ਪੂਰੇ ਵਰਲਡ ਦੇ ਅੱਜ ਦੀ ਦੇਸ਼ ਦੀ ਸਰਕਾਰ ਦਾ ਸਿੱਕਾ ਚੱਲਦਾ ਪਰ ਕੀ ਇਹ ਗੱਲ ਨਹੀਂ ਕੀਤੀ ਹਾਲ ਤੱਕ ਹੁਣ ਤੱਕ ਕੀਤੀ ਜਾ ਸਕਦੀ ਆ ਮੈਂ ਸਮਝਦਾ ਕਿ ਬੜਾ ਸ਼ਰਮਨਾਕ ਬੜਾ ਦੁੱਖ ਲੱਗਿਆ ਤੇ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇੱਕ ਸਿੱਖ ਦੀ ਦਸਤਾਰ ਸਿਰ ਦਾ ਮਾਣ ਸਿਰ ਦਾ ਤਾਜ ਸਾਡੀ ਅਣਖ ਤੇ ਗੈਰ ਦਾ ਪ੍ਰਤੀਕ ਦਸਤਾਰ ਤੋਂ ਬਿਨਾ ਉਹ ਨੌਜਵਾਨ ਨੂੰ ਬੀੜੀਆਂ ਨਾਲ ਬੰਨ ਕੇ ਇੱਥੇ ਅੰਮ੍ਰਿਤਸਰ 에어ਪੋਰਟ ਤੋਂ ਉਤਾਰਨਾ ਮੈਂ ਸਮਝਦਾ ਕਿ ਬੜਾ ਮਦ ਭਾਗਾ ਤੇ ਸਰਕਾਰਾਂ ਨੂੰ ਵੀ ਨਾਲ ਲੱਖ ਲੱਖ ਨਾਣਤ ਜਿਹੜੀਆਂ ਹੁਣ ਤੱਕ ਇਹ ਯਕੀਨੀ ਨਹੀਂ ਬਣਾ ਸਕੀਆਂ ਕਿ ਪੂਰੇ ਇੱਜ਼ਤ ਮਾਣ ਦੇ ਨਾਲ ਅਸੀਂ ਆਪਣੇ ਬੰਦੇ ਪਮਾ ਉਹ ਕਿਹੜੇ ਰੂਪ ਦੇ ਵਿੱਚ ਵੀ ਉੱਥੇ ਗਏ ਹੋਣ ਉਹਨਾਂ ਨੂੰ ਆਪਣੇ ਦੇਸ਼ ਵਿੱਚ ਵਾਪਸ ਲੈ ਕੇ ਆ ਸਕਣ ਉਹਦੇ ਵਿੱਚ ਨਾਕਾਮ ਨੇ ਤੇ ਇੱਜ਼ਤ ਬਹਾਲੀ ਲਈ ਵੀ ਨਾਕਾਮ ਨੇ ਤੇ ਸਿਰ ਤੇ ਦਸਤਾਰ ਤਾਰੇ ਬਿਨਾ ਤਾਰ ਕੇ ਨੌਜਵਾਨਾਂ ਨੂੰ ਇੱਥੇ ਭੇਜਣਾ ਇਹ ਹੋਰ ਵੀ ਮਤ ਮਤ ਭਾਗਾ ਸ਼ਰਮਨਾਕ ਤੇ ਸਰਕਾਰਾਂ ਦਾ ਤੇ ਸਰਕਾਰਾਂ ਦੇ ਬੰਦਿਆਂ ਦਾ ਜਿਹੜੇ ਬਹੁਤ ਮਾਣ ਮਹਿਸੂਸ ਕਰਦੇ ਨੇ ਉਹਨਾਂ ਦਾ ਹੁਣ ਤੱਕ ਕੋਈ ਵੱਡਾ ਬਿਆਨ ਨਾ ਆਉਣਾ ਇਹ ਵੀ ਬੜਾ ਬੜਾ ਮਤ ਭਾਗਾ ਮੈਂ ਸਮਝਦਾ ਹਾਂ